ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਮੈਂ ਤੁਹਾਡਾ ਮੁਖਵਿੰਦਰ ਖੇਤੀ ਡਾਕਟਰ ਚੈਨਲ ਰਾਹੀਂ, ਇੱਕ YouTube channel ਰਾਹੀਂ ਇੱਕ ਨਵੀਂ ਵੀਡੀਓ ਲੈ ਕੇ ਜਿਹੜਾ ਹਾਜ਼ਰ ਹੋਇਆ ਜੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅਸੀਂ ਖੇਤ ਦੇ ਕੰਢੇ ਆ, ਝੋਨੇ ਦੇ ਬਿਲਕੁਲ ਕੰਢੇ ਤੇ ਖੜ੍ਹੇ ਆ। ਤੇ ਝੋਨੇ ਦੇ ਵਿੱਚ ਜਦੋਂ ਆਪਾਂ ਝੋਨੇ ਦੀ ਲਵਾਈ ਕਰਦੇ ਆ, ਅਕਸਰ ਹੀ ਉਦੋਂ ਨਾਰਮਲ ਕਾਫੀ ਖੇਤਾਂ 'ਚ ਮੈਂ ਦੇਖਿਆ, ਬੜੀ ਵਾਰੀ ਨੋਟ ਕੀਤਾ, ਬੜੀ ਵਾਰ ਜ਼ਿਮੀਂਦਾਰਾਂ ਨੂੰ ਮੈਂ ਸਮਝਾਉਂਦਾ ਹੁੰਦਾ ਇਹ ਚੀਜ਼ ਦਾ ਕਿ ਇਹ ਗਲਤੀ ਜਿਹੜੀ ਉਹ ਨਾ ਕਰਿਆ ਕਰੋ। ਅੱਗੇ ਚੱਲ ਕੇ ਉਸ ਗਲਤੀ ਦੇ ਨਾਲ ਹੀ ਤੁਹਾਡੇ ਖੇਤ ਦੇ ਵਿੱਚ ਸ਼ੀਥ ਬਲਾਈਟ ਤੇ ਜਾਂ ਫਿਰ ਹੋਰ ਫੰਗਸ ਜਿਹੜੀਆਂ ਉਹ ਜਨਮ ਲੈਂਦੀਆਂ ਨੇ, ਪੈਦਾ ਹੁੰਦੀਆਂ ਨੇ, ਤੁਹਾਡੇ ਖੇਤਾਂ ਵਿੱਚ ਜਿਹੜਾ ਅਟੈਕ ਕਰਦੀਆਂ ਨੇ। ਜਿਵੇਂ ਕਿ ਤੁਹਾਨੂੰ ਦਿਖਾਉਣ ਲੱਗਾ ਮੈਂ, ਠੀਕ ਹੈ ਜੀ, ਕਿ ਜਦੋਂ ਆਪਾਂ ਝੋਨੇ ਦੀ ਲਵਾਈ ਕਰਦੇ ਹਾਂ, ਝੋਨੇ ਦੀ ਲਵਾਈ ਦੇ ਨਾਲ ਹੀ ਆਪਾਂ ਝੋਨੇ ਦੇ ਵਿੱਚ ਜਦੋਂ ਕੋਈ ਮੂਈ ਵੱਧ ਜਾਂਦੀ ਆ ਜਾਂ ਦੋ ਚਾਰ ਮੂਈਆਂ ਵੱਧ ਜਾਂਦੀਆਂ, ਉਹਨਾਂ ਨੂੰ ਆਪਾਂ ਕੰਢੇ ਤੇ ਸੁੱਟ ਦਿੰਦੇ ਜਾਂ ਫਿਰ ਇੱਕ ਜਗ੍ਹਾ ਤੇ ਰੱਖ ਦਿੰਦੇ ਹਾਂ। ਉਹ ਚੀਜ਼ ਕਿਸਾਨ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਆਹੋ ਇਸ ਵਾਰੀ ਤੇ ਜੋ ਹੋ ਗਿਆ ਹੋ ਗਿਆ, ਅਗਲੀ ਵਾਰ ਤੋਂ ਇਹ ਨਾ ਕਰਿਓ, ਠੀਕ ਹੈ ਜੀ। ਉਹਦਾ ਦੇਖੋ ਨੁਕਸਾਨ ਕੀ ਆ, ਉਹ ਤੁਹਾਨੂੰ ਮੈਂ ਦਿਖਾਉਣ ਲੱਗਾ। ਆਹ ਦੇਖੋ, ਆਹ ਦੇਖੋ, ਜਿਹੜਾ ਗਲ ਸੜ ਕੇ ਆ ਜਿਹੜੀ ਫੰਗਸ ਪੈਦਾ ਕਰਦੀ ਆ, ਜਿਹਨੂੰ ਕਿ ਸ਼ੀਥ ਬਲਾਈਟ ਆਪਾਂ ਕਹਿੰਦੇ ਆ। ਇਹ ਸ਼ੀਥ ਬਲਾਈਟ ਅੱਗੇ ਤੁਹਾਡੇ ਖੇਤ ਦੇ ਵਿੱਚ ਅੱਗੇ ਤੋਂ ਅੱਗੇ ਜ਼ਿਆਦਾ ਬੂਟਿਆਂ ਨੂੰ ਅਟੈਕ ਕਰੂਗੀ। ਜਿੰਨਾ ਜ਼ਿਆਦਾ ਅਟੈਕ ਕਰੇਗੀ ਤੁਹਾਡੇ ਖੇਤ ਦੇ ਵਿੱਚ, ਓਨਾ ਹੀ ਤੁਹਾਡਾ ਝੋਨੇ ਦਾ ਜਿਹੜਾ ਨੁਕਸਾਨ ਹੋਏਗਾ। ਸੋ ਕਿਸਾਨ ਵੀਰਾਂ ਨੂੰ ਇਹ ਬੇਨਤੀ ਹੈ ਕਿ ਅੱਗੇ ਤੋਂ ਇਸ ਚੀਜ਼ ਦਾ ਧਿਆਨ ਰੱਖੋ, ਕਿਰਪਾ ਕਰਕੇ ਆਪਣੇ ਖੇਤਾਂ ਦੇ ਵਿੱਚ ਬਿਮਾਰੀ ਨੂੰ ਜਿਹੜਾ ਆਪ ਸੱਦਾ ਨਾ ਦਿਓ, ਠੀਕ ਹੈ ਜੀ। ਤੇ ਜਿੱਥੇ ਜਿੱਥੇ ਇਹ ਸਮੱਸਿਆ ਆਉਂਦੀ ਆ, ਉਸ ਚੀਜ਼ ਨੂੰ ਇਹ ਵਰਤੋਂ ਕਰੋ। ਤੇ ਜੇ ਕੋਈ ਮੂਈ ਵਰਤਣੀ ਆ, ਵਰਤ ਲਓ। ਜਦੋਂ ਮੂਈ ਵਰਤੋਂ 'ਚ ਨਹੀਂ ਹੈਗੀ, 2-4 ਦਿਨ ਪਈ ਰਹਿ ਗਈ ਆ, ਖਤਮ ਹੋ ਗਈ, ਖਰਾਬ ਹੋ ਗਈ ਆ, ਉਹਨੂੰ ਬਾਹਰ ਕੱਢ ਕੇ ਸੁੱਟ ਦਿਓ। ਕਿਉਂਕਿ ਮੂਈ ਬਾਹਰੋਂ ਤੇ ਵੇਖਣ ਨੂੰ ਦੇਖੋ, ਜੇ ਬਾਹਰੋਂ ਵੇਖੀਏ ਤੇ ਬਾਹਰੋਂ ਬਿਲਕੁਲ ਹਰੀ ਲੱਗਦੀ ਆ, ਦੇਖੋ ਬਾਹਰੋਂ ਬਿਲਕੁਲ ਹਰੀ ਲੱਗਦੀ ਆ, ਪਰ ਅੰਦਰੋਂ ਫੋਲ ਕੇ ਵੇਖੀਏ ਤਾਂ ਸਾਰਾ ਬੂਟਾ ਜਿਹੜਾ ਖਾਧਾ ਹੋਇਆ, ਖਰਾਬ ਹੋਇਆ ਸ਼ੀਥ ਬਲਾਈਟ ਬਿਮਾਰੀ ਦੇ ਨਾਲ। ਤੇ ਇਸ ਚੀਜ਼ ਦਾ ਅੱਗੇ ਤੋਂ ਧਿਆਨ ਰੱਖਿਓ ਕਿਸਾਨ ਵੀਰੋ। ਆਹ ਦੇਖੋ, ਸਾਰੀ ਸ਼ੀਥ ਬਲਾਈਟ ਹੀ ਜਿਹੜੀ ਅਟੈਕ ਹੋਇਆ, ਆਹ ਦੇਖੋ। ਤੇ ਇਹ ਸ਼ੀਥ ਬਲਾਈਟ ਦਾ ਅਟੈਕ ਜਿਹੜਾ ਤੁਹਾਡੇ ਖੇਤ 'ਚ ਵੀ ਗਾਂਹ ਵਧੇਗਾ ਹੌਲੀ ਹੌਲੀ, ਰੁਕਣਾ ਨਹੀਂ ਹੈ, ਠੀਕ ਹੈ ਜੀ। ਇਸ ਚੀਜ਼ ਦਾ ਧਿਆਨ ਰੱਖਿਓ ਅੱਗੇ ਤੋਂ ਵੀ, ਤੇ ਸਾਰੇ ਕਿਸਾਨ ਵੀਰ ਧਿਆਨ ਦੇਣ, ਠੀਕ ਹੈ ਜੀ। ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਇਸ ਚੀਜ਼ ਦਾ ਧਿਆਨ ਰੱਖੋ, ਜੇ ਕੋਈ ਮੂਈ ਵਰਤੋਂ 'ਚ ਆਉਂਦੀ ਹੈ ਤੇ ਉਹਨੂੰ ਵਰਤ ਲਓ, ਨਹੀਂ ਵਰਤੋਂ 'ਚ ਆਉਂਦੀ ਤੇ ਉਹਨੂੰ ਬਾਹਰ ਕੱਢ ਕੇ ਸੁੱਟ ਦਿਓ, ਠੀਕ ਹੈ ਜੀ। 2-4 ਦਿਨਾਂ 'ਚ, 10 ਦਿਨਾਂ 'ਚ ਵਰਤੋਂ ਆਉਂਦੀ ਜੇ ਵਰਤ ਲਓ, ਬਾਅਦ 'ਚ ਨਹੀਂ, ਵਿੱਚ ਨਾ ਪਈ ਰਹਿਣ ਦਿਆ ਕਰੋ। ਜਦੋਂ ਵਿੱਚ ਪਈ ਰਹਿਣ ਦੇਵਾਂਗੇ ਤਾਂ ਨੁਕਸਾਨ ਹੀ ਸਾਡਾ ਕਰੇਗੀ। ਧੰਨਵਾਦ ਜੀ।